ਪੰਜਾਬੀ ਗਾਇਕ ਰਾਜਵੀਰ ਜਵੰਦਾ ਨੂੰ ਲੈ ਕੇ ਬੁਰੀ ਖਬਰ ਸਾਹਮਣੇ ਆ ਰਹੀ ਹੈ ਖਬਰ ਹੈ ਕਿ ਗਾਇਕ ਰਾਜਵੀਰ ਜਵੰਦਾ ਦਾ ਦਿਹਾਂਤ ਹੋ ਗਿਆ ਦੱਸਦੀ ਹੈ ਰਾਜਵੀਰ ਜਵੰਦਾ ਬੀਤੇ ਦਿਨ ਹੀ ਹਿਮਾਚਲ ਦੇ ਬੱਤੀ ਵਿੱਚ ਵਾਪਰੇ ਇੱਕ ਹਾਦਸੇ ਵਿੱਚ ਗੰਭੀਰ ਜ਼ਖਮੀ ਹੋ ਗਏ ਸਨ ਇਸ ਤੋਂ ਬਾਅਦ ਉਹਨਾਂ ਨੂੰ ਮਹਾਰੀ ਦੇ 40 ਹਸਪਤਾਲ ਵਿੱਚ ਜਿਹੜਾ ਕਿ ਦਾਖਲ ਕਰਵਾਇਆ ਗਿਆ ਸੀ ਰਾਜੇ ਜਵੰਦਾ ਦੇ ਸਿਰ ਤੇ ਰੀੜ ਦੀ ਹੱਡੀ 'ਚ ਸੱਟਾਂ ਲੱਗੀਆਂ ਸਨ ਹਸਪਤਾਲ ਲਿਆਉਣ ਤੋਂ ਪਹਿਲਾਂ ਉਹਨਾਂ ਨੂੰ ਦਿਲ ਦਾ ਦੌਰਾ ਵੀ ਪਿਆ ਸੀ ਜਿਸ ਤੋਂ ਬਾਅਦ ਉਹਨਾਂ ਨੂੰ ਉਸ ਦਿਨ ਤੋਂ ਲਗਾਤਾਰ ਵੈਂਟੀਨੇਟ ਤੇ ਰੱਖਿਆ ਗਿਆ ਤੇ ਅੱਜ ਕਾਇਕ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਿਆ 40 ਹਸਪਤਾਲ ਦੇ ਅਧਿਕਾਰੀ ਨੇ ਪੁਸ਼ਟੀ ਕੀਤੀ ਹੈ ਕਿ ਸ਼ਿਮਲਾ ਜਾਂਦੇ ਸਮੇਂ ਬੱਦੀ ਖੇਤਰ ਵਿੱਚ ਆਪਣੇ ਮੋਟਰਸਾਈਕਲ ਤੋਂ ਕੰਟਰੋਲ ਗਵਾਉਣ ਤੋਂ ਬਾਅਦ ਜਵੰਦਾ ਮੋਹਾਰੀ ਦੇ ਫੋਰਟਿਸ ਹਸਪਤਾਲ ਬਹੁਤ ਹੀ ਨਾਜ਼ੁਕ ਹਾਲਤ ਵਿੱਚ ਜਿਹੜਾ ਕਿ ਦਾਖਲ ਕਰਵਾਇਆ ਗਿਆ ਸੀ ਉਹਨਾਂ ਦੀਆਂ ਸੱਟਾਂ ਤੇ ਗੰਭੀਰਤਾ ਦੇ ਕਾਰਨ ਉਹਨਾਂ ਨੂੰ ਤੁਰੰਤ ਵੈਂਟੀਨੇਟਰ ਤੇ ਰੱਖਿਆ ਗਿਆ ਸੀ ਡਾਕਟਰਾਂ ਨੇ ਪਹਿਲਾਂ ਉਹਨਾਂ ਦੀ ਹਾਲਤ ਨੂੰ ਨਾਜ਼ੁਕੱਤੇ ਵੱਡੇ ਪੱਤਰ ਤੇ ਬਦਲਿਆ ਨਹੀਂ ਦੱਸਿਆ ਸੀ ਦਿਮਾਗ ਦੇ ਐਮ ਆਰ ਆਈ ਵਿੱਚ ਹਾਈ ਪੋਟਿਕਸ ਨੁਕਸਾਨ ਦਿਖਾਇਆ ਗਿਆ ਸੀ ਜਿਸ ਦਾ ਕਾਰਨ ਉਹਨਾਂ ਦੇ ਸ਼ੁਰੂਆਤੀ ਇਲਾਜ ਕੇਂਦਰ ਵਿੱਚ ਦਿੱਤੇ ਗਏ ਸੀ ਪੀ ਆਰ ਨੂੰ ਦੱਸਿਆ ਗਿਆ ਬਾਦੂ ਸਕੈਨਾਂ ਵਿੱਚ ਸਰਵਾਈਕਲ ਅਤੇ ਡੋਰਸਲ ਰੀਡ ਦੀ ਹੱਡੀ ਦੋਵਾਂ ਵਿੱਚ ਵਿਆਪਕ ਸੱਟਾਂ ਦਾ ਖੁਲਾਸਾ ਹੋਇਆ ਜਿਸ ਨਾਲ ਉਹਨਾਂ ਨੂੰ ਚਾਰੇ ਅੰਗਾਂ ਵਿੱਚ ਡੂੰਗੀ ਕਮਜ਼ੋਰੀ ਹੋ ਗਈ ਹੈ ਡਾਕਟਰੀ ਦੇਖਭਾਲ ਤੇ ਲੰਬੇ ਸਮੇਂ ਤੱਕ ਵੈਲਟਿਨੇਟ ਸਹਾਇਤਾ ਦੇ ਬਾਵਜੂਦ ਬੰਦਾ ਦੀ ਨਿਊਰੋਲੋਜੀਕਲ ਸਥਿਤੀ ਕਾਰਤ ਦਿਮਾਗੀ ਗਤੀਵਿਧੀਆਂ ਦੇ ਨਾਲ ਗੰਭੀਰ ਰੂਪ ਵਿੱਚ ਸਮਝੋਤਾ ਕੀਤੀ ਗਈ। ਹਸਪਤਾਲ ਨੇ ਉਸ ਦੀ ਪੂਰਵ ਅਨੁਮਾਨ ਨੂੰ ਸੁਰੱਖੇ ਦੱਸਿਆ ਸੀ। ਜਵੰਦਾ ਜੋ ਆਪਣੇ ਮਸ਼ਹੂਰ ਪੰਜਾਬੀ ਟਰੈਕਾਂ ਲਈ ਜਾਣਿਆ ਜਾਂਦੇ ਸਨ, ਇਸ ਵੱਡੇ ਸਦਮੇ ਤੋਂ ਉੱਬਰ ਨਾ ਸਕਿਆ ਤੇ ਮੰਗਲਵਾਰ ਦੇ ਰਾਤ ਉਹਨਾਂ ਦੀ ਮੌਤ ਹੋ ਗਈ ਹੈ। ਜਿਸ ਨਾਲ ਪੰਜਾਬੀ ਸੰਗੀਤ ਪਾਈਚਾਰੇ ਉਹਨਾਂ ਦੇ ਪ੍ਰਸ਼ੰਸਕ ਜਿਹੜੇ ਕੀ ਸਦਮੇ ਵਿੱਚ ਨੇ ਦਸ ਨੰਬਰ ਦਾ ਹੈ ਕਿ ਰਾਜਵੀਰ ਜਵੰਦਾ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਮੁੱਛਾਂ ਵਾਲੇ ਗੀਤ ਨਾਲ ਕੀਤੀ ਸੀ ਜਿਸ ਤੇ ਉਹਨਾਂ ਨੂੰ ਰਾਤ ਤੋਂ ਰਾਤ ਮਸ਼ਹੂਰੀ ਦਿਵਾਈ ਇਸ ਤੋਂ ਬਾਅਦ ਜੰਮੇ ਨਾਰ ਦੇ ਗੱਪਰੂ ਸੁਰਮਾ ਅਤੇ ਕੰਧਾਂ ਵਾਲੇ ਵਰਗੇ ਹਿੱਟ ਗੀਤਾਂ ਨੇ ਉਹਨਾਂ ਨੂੰ ਪੰਜਾਬੀ ਸੰਗੀਤ ਇੰਡਸਟਰੀ ਦਾ ਚਹੀਤਾ ਗਾਇਕ ਬਣਾ ਦਿੱਤਾ। ਉਹਨਾਂ ਦੀ ਆਵਾਜ਼, ਸਾਦਗੀ ਅਤੇ ਮਿੱਠੇ ਸੁਭਾਅ ਕਾਰਨ ਉਹ ਨੌਜਵਾਨਾਂ ਦੇ ਦਿਲਾਂ 'ਚ ਖਾਸ ਥਾਂ ਬਣਾਉਣ ਵਿੱਚ ਸਫਲ ਰਹੇ। ਰਾਜਵੀਰ ਜਵੰਦਾ ਦੀ ਮੌਤ ਨਾਲ ਪੰਜਾਬੀ 뮤직 ਇੰਡਸਟਰੀ ਨੇ ਇੱਕ ਹੋਰ ਉੱਬਰਦਾ ਤਾਰਾ ਗਵਾ ਦਿੱਤਾ। ਉਹ ਸਿਰਫ ਇੱਕ ਗਾਇਕ ਨਹੀਂ ਸਗੋ ਨੌਜਵਾਨਾਂ ਲਈ ਪ੍ਰੇਰਣਾ ਦਾ ਸਰੋਤ ਵੀ ਸਨ। ਦੱਸਦੀ ਇਹ ਰਾਜਵੀਰ ਜਵੰਦਾ ਦੇ ਚਲੇ ਜਾਣ ਤੇ ਪੰਜਾਬ ਦੀਆਂ ਸਮੂਹ ਰਾਜਨੀਤਿਕ ਸਮਾਜਿਕ ਤੇ ਸੰਗੀਤ ਜਗਤ ਦੀਆਂ ਸ਼ਖਸੀਅਤਾਂ ਦੁੱਖ ਪ੍ਰਗਟ ਕਰ ਰਹੀਆਂ ਨੇ ਗੁਰਪ੍ਰੀਤ ਖੋਗੀ ਨੇ ਪਰੇ ਮੰਨਾਂ ਨਾਲ ਲਿਖਿਆ ਕਿ ਮੌਤ ਕੋ ਲੈਣੀ ਚਿੱਤ ਗਈ ਜਵੰਦਾ ਹਾਰ ਗਿਆ ਕਿਵੇਂ ਭੁੱਲਾਂਗੇ ਤੈਨੂੰ ਨਿੱਕੇ ਵੀਰ